ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਕੀ ਨਾਂ ਹੈ ਜੀ, ਕਿਹੜੇ ਪਿੰਡ ਤੋਂ ਆਏ ਹੋ ਤੇ ਅੱਜ ਗਰਗ ਟਰੈਕਟਰ ਦੇ ਵਿੱਚ ਤੁਸੀਂ ਕੀ ਬੁੱਕ ਕਰਾਉਣਾ ਹੈ?
ਮੇਰਾ ਪਿੰਡ ਹੈ ਟਿੱਬੀ, ਮੇਰਾ ਨਾਮ ਜਸਪਾਲ ਸਿੰਘ, ਸਾਨਾ ਸਾਹਿਬ ਮਹਿੰਦਰ ਸਿੰਘ। ਮੈਂ ਆਪਦਾ ਖੇਤੀਬਾੜੀ ਤੇ ਸੋਹਣਾ ਕਾਰੋਬਾਰ ਕਰ ਰਿਹਾ। ਅਸੀਂ ਬਿੱਲ ਦਾ ਕੰਮ ਵੀ ਕਰ ਰਹੇ ਹਾਂ ਦੋ ਸਾਲ ਤੋਂ।
ਅੱਛਾ ਜੀ।
ਪਰ ਇਹਦਾ ਐਗਰੀਜ਼ੋਨ ਦਾ ਬੜਾ ਨਾਮ ਸੁਣਿਆ, ਬੜੀ ਖੁਸ਼ੀ ਦੀ ਗੱਲ ਹੈ ਵੀ ਆਪਣੇ ਜ਼ਿਲ੍ਹੇ ਦਾ ਇਹ ਪਟਿਆਲੇ ਦੀ।
ਜੀ ਜੀ।
ਅਸੀਂ ਵੀ ਚਾਹੁੰਦੇ ਹਾਂ ਅਸੀਂ ਪੰਜਾਬ ਦੇ ਬਿੱਲ ਹੀ ਯੂਜ਼ ਕਰੀਏ ਤਾਂ ਕਿ ਸਾਨੂੰ ਕੋਈ ਦਿੱਕਤ ਨਾ ਆਵੇ।
ਐਗਰੀਜ਼ੋਨ ਦੇ ਬੇਲਰ ਬਾਰੇ ਤੁਹਾਨੂੰ ਜਾਣਕਾਰੀ ਪੂਰੀ ਪਹਿਲਾਂ ਹੈਗੀ ਹੈ ਜੀ?
ਹੈਗੀ ਆ, ਕੁਛ ਕੁਛ ਹਾਸਲ ਕਰ ਰਹੇ ਹਾਂ।
ਜੀ।
ਨਾਮ ਬੜਾ ਸੁਣਿਆ।
ਜੀ, ਕੰਪਨੀ ਬਾਰੇ ਕੀ ਜਾਣਦੇ ਹੋ ਜੀ?
ਕੰਪਨੀ ਵੀ ਆਪਣੇ ਜ਼ਿਲ੍ਹੇ ਦੀ ਆ, ਪਟਿਆਲੇ ਦੀ।
ਹਾਂਜੀ।
ਬੜੀ ਦੇਰ ਦੀ ਚਰਚਾ ਚੱਲਦੀ ਹੈ। ਬਿੱਲਾਂ ਦੋ ਸਾਲ ਦੇ ਪਏ ਆ।
ਜੀ।
ਪਹਿਲਾਂ ਪੁਰਾਣੇ ਬਿੱਲ ਸੀ, ਹੁਣ ਨਵਾਂ ਬਿੱਲ ਲੈਣ ਦੇ ਚੱਕਰ ਜਾਂ ਵੀ ਐਗਰੀਜ਼ੋਨ ਹੀ ਲਾਵਾਂਗੇ।
ਜੀ। ਵੈਰੀ। ਤੇ ਮੇਰੇ ਕਿਸਾਨ ਵੀਰ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ?
ਮੈਂ ਤਾਂ ਉਹੀ ਕਹੂੰਗਾ ਵੀ ਇਹਦੀ ਘੋਖ ਪੜਤਾਲ ਕਰਕੇ ਐਗਰੀਜ਼ੋਨ ਦੀ ਪਹਿਲਾਂ ਘੋਖ ਪੜਤਾਲ ਕਰੋ, ਫਿਰ ਬੁੱਕ ਕਰਾਓ। ਲੋਕਲ ਸਰਵਿਸ ਦੇ ਰਹੇ ਨੇ ਪੂਰੀ, ਇਹਨਾਂ ਦੀ ਜ਼ਿੰਮੇਵਾਰੀ ਹੈ।
ਜੀ।
ਨਹੀਂ ਤਾਂ ਸੀਜ਼ਨ 'ਚ ਕਈ ਵਾਰ ਕੋਈ ਟਾਂਕਾ ਵੀ ਲਾਉਂਦਾ।
ਹਾਂਜੀ, ਅੱਜ ਇੱਥੇ ਇੱਕ ਸਰਵਿਸ ਕੈਂਪ ਵੀ ਲੱਗਿਆ ਹੋਇਆ, ਤੁਸੀਂ ਦੇਖਿਆ, ਕਿਸਾਨ ਸਰਵਿਸ ਕਰਾਉਣ ਆਏ ਹੋਏ ਨੇ ਫ੍ਰੀ ਚ ਸੰਦਾਂ ਦੀ।
ਮਿਸਤਰੀ ਹਾਂਜੀ। ਇਹ ਵੀ- ਇਹ ਬਹੁਤ ਬੜਾ ਉਪਰਾਲਾ ਤੁਹਾਡਾ ਐਗਰੀਜ਼ੋਨ ਦਾ।
ਇਹਦੇ ਬਾਰੇ ਕਿਵੇਂ ਲੱਗਿਆ ਤੁਹਾਨੂੰ? ਜੀ।
ਕਿਸੇ ਕਿਸਾਨ ਨੂੰ ਖੁਸ਼ ਕਰਨਾ, ਇਹ ਕਿਸੇ ਕੰਪਨੀ ਦੇ ਅੰਦਰ ਹਿਰਦਾ ਹੁੰਦਾ ਵੀ ਕਿਸੇ ਕਿਸਾਨ ਤੇ ਖਰਚ ਕਰਕੇ ਉਹਨੂੰ ਖੁਸ਼ ਕਰਕੇ ਇੱਥੋਂ ਤੋਰੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਐਗਰੀਜ਼ੋਨ ਤੇ ਵਿਸ਼ਵਾਸ ਜਤਾਉਣ ਲਈ।
ਬਹੁਤ ਧੰਨਵਾਦ ਸਰ।
ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ।